ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਿਛਲੇ ਵਿਖਿਆਨਾਂ ਦੇ ਦੌਰਾਨ ਵੀ ਮੈਂ ਯਤਨ ਕੀਤਾ ਸੀ ਕਿ ਅੱਜ ਤੋਂ 40 ਸਾਲ ਪਹਿਲਾਂ, ਯਾਨੀ ਕਿ ਜੂਨ 1984 ਦੇ ਵਿੱਚ ਵਾਪਰੇ ਹੋਏ ਘੱਲੂਘਾਰੇ ਦੀਆਂ ਕੁਝ ਤੰਦਾਂ ਨੂੰ ਖੋਲ੍ਹਣ ਦਾ ਯਤਨ ਕਰੀਏ, ਔਰ ਮੈਨੂੰ ਵੀ ਖਾਸ ਕਰਕੇ ਇਹਨਾਂ ਖਾਸ ਤੰਦਾਂ ਦੇ ਰੂਬਰੂ ਹੋਣ ਦਾ ਮੌਕਾ ਉਸ ਸਮੇਂ ਮਿਲਿਆ ਜਦੋਂ ਮੈਂ ਆਪਣੀ ਕਿਤਾਬ ਘੱਲੂਘਾਰਾ ਤੀਜਾ, ਦੁਖਾਂਤ ਅਤੇ ਚਿੰਤਨ, ਜਦੋਂ ਮੈਂ ਇਹਦੇ ਬਾਰੇ ਕੁਝ ਨਵੇਂ ਲੇਖਾਂ ਦੇ ਵਿੱਚੋਂ ਜਾਂ ਕੁਝ ਨਵੇਂ ਉਸ ਸਮੇਂ ਦੇ ਜਿਹੜੇ ਪ੍ਰਤੱਖਦਰਸ਼ੀ ਸੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਤਾਂ ਬਹੁਤ ਸਾਰੇ ਕੁਝ ਇਵੇਂ ਦੇ ਤੱਥ ਮੇਰੇ ਸਾਹਮਣੇ ਆਏ ਜਿਹੜੇ ਮੈਂ ਸੋਚਿਆ ਕਿ ਸੰਗਤ ਦੇ ਨਾਲ ਸਾਂਝੇ ਕਰਨੇ ਵੀ ਬਹੁਤ ਜ਼ਰੂਰੀ ਨੇ, ਔਰ ਮੈਂ ਕੋਸ਼ਿਸ਼ ਵੀ ਕਰਾਂਗਾ ਕਿ ਮੈਂ ਇਸ ਮਹੀਨੇ ਦੇ ਵਿੱਚ, ਜੂਨ ਦੇ ਮਹੀਨੇ ਵਿੱਚ ਤਕਰੀਬਨ ਉਹਨਾਂ ਤੱਥਾਂ ਨੂੰ ਤੁਹਾਡੇ ਨਾਲ ਸਾਂਝਾ ਕਰਦਾ ਰਵਾਂ। ਸੋ ਸਭ ਤੋਂ ਅਹਿਮ ਤੱਥ ਇਸ ਵਾਪਰੇ ਹੋਏ ਵਰਤਾਰੇ ਦੇ ਬਾਰੇ ਕਿ ਜਦੋਂ ਭਾਰਤੀ ਹਕੂਮਤ ਦੀਆਂ ਫੌਜਾਂ ਦਾ, ਜਿਨ੍ਹਾਂ ਦੇ ਵਿੱਚ ਜਿੱਥੇ ਉਹਨਾਂ ਦੇ ਨੀਮ ਫੌਜੀ ਦਸਤੇ ਯਾਨੀ ਕਿ BSF ਤੇ CRP ਤਾਂ ਹੈਗੇ ਸੀ, ਉਹਦੇ ਤੋਂ ਇਲਾਵਾ ਜਿਹੜੀਆਂ ਬਾਕੀ 26 ਮਦਰਾਸ ਜਾਂ ਫਿਰ ਹੋਰ ਜਿਹੜੀਆਂ 9 ਕੁਮਾਊਂ, 12 ਬਿਹਾਰ, ਜਿਹੜੀਆਂ ਇਹ ਰੈਜੀਮੈਂਟਾਂ ਸੀ, ਇਹਨਾਂ ਤੋਂ ਇਲਾਵਾ ਵੀ ਜਿਹੜੇ ਉਹਨਾਂ ਦੇ ਬੜੇ ਖਾਸ ਕਮਾਂਡੋ ਸੀ, ਜਿਨ੍ਹਾਂ ਦੇ ਵਿੱਚ FSS, special frontier squad, ਜਾਂ ਫਿਰ SG commandos, ਜਿਹਨੂੰ ਸਪੈਸ਼ਲ ਗਰੁੱਪ ਕਮਾਂਡੋਜ਼ ਕਿਹਾ ਜਾਂਦਾ, ਜਿਨ੍ਹਾਂ ਦੇ ਉੱਪਰ ਮੈਂ ਪੂਰਾ ਇੱਕ ਪ੍ਰੋਗਰਾਮ ਪਹਿਲਾਂ ਵੀ ਕਰ ਚੁੱਕਾ ਹਾਂ। ਸੋ ਇਹਦੇ ਤੋਂ ਇਲਾਵਾ ਜਿੰਨੇ ਵੀ ਇਹ ਕਹਿ ਸਕਦੇ ਹੋ ਕਿ ਖਾਸ ਰੂਪ ਦੇ ਵਿੱਚ ਅਜਿਹੀਆਂ ਜੰਗਾਂ ਨੂੰ ਅੰਜਾਮ ਦੇਣ ਦੇ ਵਾਸਤੇ ਜਾਂ ਅਜਿਹੀਆਂ ਹਾਲਾਤਾਂ ਦੇ ਵਿੱਚ ਲੜਨ ਦੇ ਵਾਸਤੇ ਬੜੇ ਹੀ ਸਫਿਸਟੀਕੇਟਡ ਵੈਪਨਸ ਤੇ ਔਰ ਬਹੁਤ ਚੰਗੀਆਂ ਤੇ ਮਹਿੰਗੀਆਂ ਵਰਦੀਆਂ ਤੇ ਅਪਰੇਟਸ ਦੇ ਨਾਲ ਜਿਹੜੇ ਕਹਿ ਸਕਦੇ ਹੋ ਕਿ ਲੈਸ ਕਮਾਂਡੋ ਸੀ, ਉਹਨਾਂ ਦਾ ਨੁਕਸਾਨ ਹੋਣਾ ਭਾਰਤੀ ਹਕੂਮਤ ਦੇ ਵਾਸਤੇ ਇੱਕ ਬਰਦਾਸ਼ਤ ਤੋਂ ਬਾਹਰ ਦੀ ਗੱਲ ਸੀ। ਫੌਜ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਆ ਡਿੱਗਦੀ ਸੀ ਕਿ ਜਿਸ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੋਵੇ ਬੜੇ ਦਾਅਵੇ ਦੇ ਨਾਲ ਕਿ ਜਦੋਂ ਤੋਪਾਂ ਗੂੰਜਦੀਆਂ ਨੇ, ਜਦੋਂ ਟੈਂਕਾਂ ਦੀ ਆਵਾਜ਼ ਆਉਂਦੀ ਹੈ ਤੇ ਉਸ ਸਮੇਂ ਜਿਹੜੇ ਵੱਡੇ ਵੱਡੇ ਜਰਨੈਲ ਨੇ ਉਹਨਾਂ ਦੀਆਂ ਪੈਂਟਾਂ ਦੇ ਵਿੱਚ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਪਰ ਇਸ ਸਮੇਂ ਤਾਂ ਉਹਨਾਂ ਦੇ ਹਾਲਾਤ ਇਵੇਂ ਦੇ ਹੋ ਗਏ ਕਿ ਕੁਝ ਸਾਡੇ ਉਸ ਸਮੇਂ ਦੇ ਲਿਖਤੀ ਸਰੋਤਾਂ ਚ ਆਉਂਦਾ ਹੈ ਕਿ ਫੌਜ ਦੇ ਬਹੁਤ ਹੀ ਆਲਾ ਤੇ ਵੱਡੇ ਅਫਸਰ ਜਿਹੜੇ ਨੇ ਉਹ ਆਪਣੇ ਛੋਟੇ ਅਫਸਰਾਂ ਨੂੰ ਗੰਦੀਆਂ ਗਾਲਾਂ ਕੱਢ ਰਹੇ ਸੀ ਕਿ ਤੁਸੀਂ ਕਰ ਕੀ ਰਹੇ ਹੋ। ਇਹ ਬਕਾਇਦਾ ਤੌਰ ਤੇ ਸਭ ਕੁਝ ਡਾਕੂਮੈਂਟਡ ਹੈ, ਲਿਖਤ ਦੇ ਵਿੱਚ ਹੈ। ਮੈਂ ਆਪਣੀ ਕਿਤਾਬ ਦੇ ਵਿੱਚ ਵੀ ਇਸ ਨੂੰ ਬਕਾਇਦਾ ਤੌਰ ਤੇ ਦਰਜ ਕੀਤਾ ਹੈ। ਸੋ ਸੁੰਦਰ ਜੀ, ਉਸ ਸਮੇਂ ਫੌਜੀ ਮੁਖੀ। ਸੋ ਸੁੰਦਰ ਜੀ ਜਿਹੜਾ ਹੈ, ਜਿਸ ਨੂੰ ਸਾਰੀ ਕਹਿ ਸਕਦੇ ਹੋ ਕਿ ਇੱਕ ਐਸਾ ਫੌਜੀ ਅਧਿਕਾਰੀ ਜਿਸ ਨੂੰ ਪੰਜਾਬ ਦੀ ਸਾਰੀ ਇਸ ਕਾਰਵਾਈ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੇ ਇੱਕ ਗੱਲ ਕਹੀ ਕਿ ਸਾਡਾ ਜ਼ਿਆਦਾ ਨੁਕਸਾਨ ਇਸ ਕਰਕੇ ਹੋਇਆ ਕਿ ਖੁਫੀਆ ਏਜੰਸੀਆਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਨੂੰ ਦਿੱਤੀ ਗਈ ਅੰਦਰ ਬੈਠੇ ਖਾੜਕੂਆਂ ਦੇ ਬਾਰੇ, ਉਹਦੇ ਸ਼ਬਦਾਂ 'ਚ ਅੱਤਵਾਦੀਆਂ ਜਾਂ ਦੇਸ਼ ਵਿਰੋਧੀ ਤੱਤਾਂ ਦੇ ਬਾਰੇ, ਉਹ ਜਾਣਕਾਰੀ ਠੀਕ ਨਹੀਂ ਸੀ। ਉਹਦੇ ਕਰਕੇ ਸਾਡਾ ਇੰਨਾ ਜ਼ਿਆਦਾ ਨੁਕਸਾਨ ਹੋਇਆ। ਹੁਣ ਜਦੋਂ ਮੈਂ ਰਾਅ ਦੇ ਖੁਫੀਆ ਅਧਿਕਾਰੀ ਬੀ ਰਮਨ ਦੀ ਕਿਤਾਬ ਦਾ ਕਾਊਬੁਆਏਜ਼ ਆਫ ਰਾਅ, ਜਦੋਂ ਮੈਂ ਉਹਨੂੰ ਪੜ੍ਹ ਰਿਹਾ ਸੀ, ਤਾਂ ਉਸ ਸਮੇਂ ਉਹਦੇ 'ਚ ਇੱਕ ਤੱਥ ਦਾ ਬੜਾ ਅਹਿਮ ਜ਼ਿਕਰ ਹੈ ਕਿ ਉਸ ਸਮੇਂ ਫੌਜ ਨੂੰ ਖੁਫੀਆ ਏਜੰਸੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਵੱਲੋਂ ਤਿਆਰ ਕੀਤੇ ਜਾਂ ਸਿਖਲਾਈ ਪ੍ਰਾਪਤ ਕਰਕੇ ਜਾਂ ਸਿਖਲਾਈ ਦੇਣ ਤੋਂ ਬਾਅਦ ਭੇਜੇ ਹੋਏ ਸਿੱਖ ਅੱਤਵਾਦੀ ਹੀ ਨਹੀਂ, ਬਲਕਿ ਪਾਕਿਸਤਾਨ ਦੀ ਫੌਜ ਦੇ ਕੁਝ ਸਾਬਕਾ ਤੇ ਮੌਜੂਦਾ ਅਫਸਰ ਵੀ ਕੰਪਲੈਕਸ ਦੇ ਵਿੱਚ ਨੇ। ਸੋ ਇਹ ਬੜੀ ਅਹਿਮ ਗੱਲ ਹੈ। ਪਰ ਉਹ ਕਹਿੰਦਾ ਹੈ ਕਿ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਤੇ ਉਹਦੇ ਤੋਂ ਬਾਅਦ ਕੋਈ ਇੱਕ ਵੀ ਸਬੂਤ ਐਸਾ ਨਹੀਂ ਮਿਲਿਆ ਕਿ ਪਾਕਿਸਤਾਨ ਦੇ ਕਿਸੇ ਅਧਿਕਾਰੀ ਦੀ ਇੱਥੇ ਸ਼ਮੂਲੀਅਤ ਹੋਵੇ। ਸੋ ਇਹ ਇਹਨਾਂ ਦੇ ਆਪਣੇ ਦਾਅਵੇ ਨੇ। ਖੈਰ, ਅਸੀਂ ਗੱਲ ਕਰਦੇ ਹਾਂ ਜਨਰਲ ਕੇ ਸੁੰਦਰ ਜੀ ਦੀ। ਸੋ ਫੌਜੀ ਮੁਖੀ ਸੁੰਦਰ ਜੀ ਜਿਹੜਾ ਹੈ, ਉਹ ਕਹਿੰਦਾ ਹੈ ਕਿ ਖੁਫੀਆ ਜਾਣਕਾਰੀ ਜਿਹੜੀ ਸਾਨੂੰ ਦਿੱਤੀ ਗਈ ਏਜੰਸੀਆਂ ਦੇ ਵੱਲੋਂ, ਉਹ ਸਟੀਕ ਨਹੀਂ ਸੀ, ਜਿਹਦੇ ਕਰਕੇ ਫੌਜ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ। ਦੂਜੇ ਬੰਨੇ ਜਿਹੜੀਆਂ ਉਸ ਸਮੇਂ ਦੀਆਂ ਖੁਫੀਆ ਏਜੰਸੀਆਂ ਨੇ, ਉਹਨਾਂ ਦਾ ਦਾਅਵਾ ਹੈ ਕਿ ਅਸੀਂ ਤਾਂ ਇੱਕ ਇੱਕ ਗੱਲ ਦੀ ਜਿਹੜੀ ਜਾਣਕਾਰੀ ਸੀ, ਉਹ ਬਕਾਇਦਾ ਤੌਰ ਦੇ ਉੱਪਰ ਫੌਜੀ ਅਧਿਕਾਰੀਆਂ ਨੂੰ ਦਿੱਤੀ। ਪਰ ਫੌਜੀ ਅਧਿਕਾਰੀ ਜਿਹੜੇ ਨੇ, ਉਹ ਆਪਣੇ ਇੰਨੇ ਮਾਣ ਤੇ ਕਹਿ ਸਕਦੇ ਹੋ ਕਿ ਅਹੰਕਾਰ ਦੇ ਵਿੱਚ ਸਨ ਕਿ ਸਾਡੇ ਵਾਸਤੇ ਤਾਂ ਇਹ ਕੁਝ ਘੰਟਿਆਂ ਦਾ ਕੰਮ ਹੈ। ਜੇਕਰ ਮੇਰੀ ਇਸੇ ਕਿਤਾਬ ਦੇ ਵਿੱਚ ਤੁਸੀਂ ਜਨਰਲ ਰਣਜੀਤ ਸਿੰਘ ਦਿਆਲ ਦਾ ਇੱਕ ਬਿਆਨ ਪੜ੍ਹੋਗੇ ਤਾਂ ਉਹ ਕਹਿੰਦਾ ਕੁਝ ਘੰਟਿਆਂ ਦੀ ਗੱਲ ਹੈ, ਥੋੜ੍ਹੀ ਜਿਹੀ ਤੁਹਾਨੂੰ ਤੰਗੀ ਦਾ ਸਾਹਮਣਾ ਕਰਨਾ ਪਵੇਗਾ ਕਿ ਕੁਝ ਸਮੇਂ ਸਾਨੂੰ ਅੰਮ੍ਰਿਤਸਰ ਸ਼ਹਿਰ ਦੀ ਬੱਤੀ ਬੰਦ ਕਰਨੀ ਪਵੇਗੀ, ਬਹੁਤ ਜਲਦੀ ਇਹ ਕਾਰਵਾਈ ਸਮਾਪਤ ਹੋ ਜਾਵੇਗੀ। ਇਹ ਗੱਲ ਉਸਨੇ ਬਕਾਇਦਾ ਤੌਰ ਤੇ ਅੰਮ੍ਰਿਤਸਰ ਦੇ ਜਿਹੜੇ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਰਮੇਸ਼ ਇੰਦਰ ਸਿੰਘ ਨੂੰ ਕਹੀ, ਜਿਹੜੀ ਉਹਨਾਂ ਨੇ ਆਪਣੇ ਕਿਤਾਬ ਦੇ ਵਿੱਚ ਬਕਾਇਦਾ ਤੌਰ ਤੇ ਦਰਜ ਕੀਤੀ ਹੋਈ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜੀਆਂ ਖੁਫੀਆ ਏਜੰਸੀਆਂ ਨੇ, ਉਹ ਇਹ ਕਹਿ ਰਹੀਆਂ ਸੀ ਕਿ ਅਸੀਂ ਜਾਣਕਾਰੀ ਪੂਰੀ ਦਿੱਤੀ। ਫੌਜ ਆਪਣਾ ਇੰਨਾ ਨੁਕਸਾਨ ਹੋਣ ਤੋਂ ਬਾਅਦ ਇਹ ਕਹਿ ਰਹੀ ਹੈ ਕਿ ਸਾਡਾ ਨੁਕਸਾਨ ਇਸ ਕਰਕੇ ਹੋਇਆ ਕਿਉਂਕਿ ਖੁਫੀਆ ਏਜੰਸੀਆਂ ਨੇ ਸਾਨੂੰ ਸਟੀਕ ਜਾਣਕਾਰੀ ਨਹੀਂ ਦਿੱਤੀ। ਹੁਣ ਇਸ ਗੱਲ ਨੂੰ ਕਹਿ ਸਕਦੇ ਹੋ ਕਿ ਕਿਸੇ ਤਰੀਕੇ ਦੇ ਨਾਲ ਨਮੋਸ਼ੀ ਤੋਂ ਬਚਣ ਦੇ ਵਾਸਤੇ ਕੋਈ ਪਰਦਾ ਤਾਂ ਪਾਉਣਾ ਸੀ। ਸੋ ਉਹਦੇ ਵਾਸਤੇ ਇਹ ਗੱਲ ਜਿਹੜੀ ਪ੍ਰਚਾਰੀ ਤੇ ਪ੍ਰਸਾਰੀ ਗਈ ਕਿ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਅਸਲਾ ਤੇ ਹਥਿਆਰ ਤੇ ਵੱਡੇ ਪੱਧਰ ਦੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ RPG ਜਿਹੜੇ ਰਾਕਟ ਪ੍ਰੋਪੈਲਡ ਗ੍ਰਨੇਡ ਨੇ, ਉਹਨਾਂ ਦੀ ਗੱਲ ਵੀ ਜਿਹੜੀ ਹੈ ਉਹ ਕੀਤੀ ਗਈ। ਹੁਣ ਅਸਲੀਅਤ ਕੀ ਹੈ?
ਅਸਲੀਅਤ ਤਾਂ ਇਹ ਹੈ ਕਿ ਅੰਦਰ ਜਿਹੜੇ ਸਿੰਘ ਨੇ, ਉਹਨਾਂ ਨੇ ਮੁਕਾਬਲਾ ਬਹੁਤ ਹੀ ਸੀਮਤ ਹਥਿਆਰਾਂ ਦੇ ਨਾਲ ਕੀਤਾ। ਤੇ ਜਦੋਂ ਜਨਰਲ ਵੈਦਿਆ ਇਹ ਗੱਲ ਕਹਿੰਦਾ ਹੈ ਕਿ 2-3 ਘੰਟਿਆਂ ਦੇ ਵਿੱਚ ਇਹ ਸਭ ਕੁਝ ਸਮਾਪਤ ਹੋ ਜਾਵੇਗਾ, ਤਾਂ ਉਹ ਕੇਵਲ ਗਿਣਤੀ ਤੇ ਹਥਿਆਰਾਂ ਨੂੰ ਵੇਖ ਰਿਹਾ। ਉਹ ਲੜਨ ਵਾਲੇ ਸਿੰਘਾਂ ਦੇ ਜਜ਼ਬੇ ਨੂੰ ਆਪਣੇ ਧਿਆਨ ਦੇ ਵਿੱਚ ਨਹੀਂ ਲੈ ਕੇ ਆ ਰਿਹਾ। ਸੋ ਇਹ ਗੱਲ ਬੜੀ ਸਮਝਣ ਵਾਲੀ ਹੈ ਕਿ ਜੂਨ 84 ਦੇ ਘੱਲੂਘਾਰੇ ਦੇ ਵਿੱਚ ਜਿਹੜੀ ਜੰਗ ਸਿੰਘਾਂ ਨੇ ਲੜੀ ਹੈ, ਉਹ ਗਿਣਤੀ ਤੇ ਹਥਿਆਰਾਂ ਦੇ ਉੱਪਰ ਆਧਾਰਿਤ ਨਹੀਂ ਸੀ, ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ੇ ਹੋਏ ਥਾਪੜੇ ਦੇ ਉੱਪਰ ਆਧਾਰਿਤ ਸੀ। ਔਰ ਇਹੀ ਉਸ ਥਾਪੜੇ ਦੀ ਕਰਾਮਾਤ ਹੈ ਕਿ ਭਾਰਤੀ ਹਕੂਮਤ ਦੀਆਂ ਫੌਜਾਂ ਦੇ ਕਈ ਵੱਡੇ ਅਫਸਰਾਂ ਦੀ ਇਹ ਸ਼ਬਦਾਵਲੀ ਕਿਤੇ ਨਾ ਕਿਤੇ ਆਰਟੀਕਲਾਂ ਜਾਂ ਲੇਖਾਂ ਦੇ ਵਿੱਚ ਪੜ੍ਹਨ ਜਾਂ ਸੁਣਨ ਨੂੰ ਮਿਲੀ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਇਹੋ ਜਿਹੇ ਜੋਸ਼ੀਲੇ ਤੇ ਜਜ਼ਬੇ ਵਾਲੇ ਨੌਜਵਾਨਾਂ ਦੀ 100 ਦੀ ਗਿਣਤੀ ਦੇ ਵਿੱਚ ਹੀ ਇੱਕ ਟੋਲੀ ਸਾਡੇ ਕੋਲ ਹੋਵੇ ਤਾਂ ਅਸੀਂ ਕਿਸੇ ਵੀ ਦੇਸ਼ ਤੇ ਕਬਜ਼ਾ ਕਰ ਸਕਦੇ ਹਾਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਉੱਥੇ ਸਰੀਰਾਂ ਦੀ ਗਿਣਤੀ ਜਾਂ ਹਥਿਆਰ ਨਹੀਂ ਸੀ ਲੜ ਰਹੇ, ਉੱਥੇ ਉਹ ਸਰੀਰ ਲੜ ਰਹੇ ਸੀ ਜਿਨ੍ਹਾਂ ਦੀਆਂ ਜ਼ਮੀਰਾਂ ਜਿਹੜੀਆਂ ਨੇ ਉਹ ਜਾਗ ਚੁੱਕੀਆਂ ਸੀ ਗੁਰੂ ਪਾਤਸ਼ਾਹ ਦੀ ਰਹਿਮਤ ਦੇ ਸਦਕਾ। ਖੈਰ, ਇਸ ਗੱਲ ਨੂੰ ਥੋੜ੍ਹਾ ਅੱਗੇ ਤੋਰਨ ਦਾ ਯਤਨ ਕਰੀਏ ਕਿ ਫਿਰ ਇਹ ਗੱਲ ਕਹੀ ਗਈ ਕਿ ਹਥਿਆਰ ਬਹੁਤ ਜ਼ਿਆਦਾ ਅੰਦਰ ਸਨ, ਪਰ ਜਦੋਂ ਹਥਿਆਰ ਬਰਾਮਦ ਹੋਏ, ਜਿਹੜੀ ਅਸਲ ਤਸਵੀਰ ਹੈ ਅਖਬਾਰਾਂ ਦੇ ਵਿੱਚ ਜਾਂ ਕੁਝ ਮੀਡੀਆ ਦੇ ਵਿੱਚ ਆਈ ਉਸ ਸਮੇਂ, ਉਹ ਤਸਵੀਰ ਤੁਸੀਂ ਵੇਖ ਸਕਦੇ ਹੋ। ਹਥਿਆਰਾਂ ਦੀ ਗਿਣਤੀ ਕੋਈ ਬਹੁਤ ਜ਼ਿਆਦਾ ਨਹੀਂ ਹੈ। ਇਹਨਾਂ ਹਥਿਆਰਾਂ ਦੇ ਵਿੱਚ 12 ਬੋਰ ਦੀਆਂ ਗੰਨਾਂ, 315 ਤੇ 303 ਦੀਆਂ ਰਾਈਫਲਸ, ਕੁਝ ਆਟੋਮੈਟਿਕ ਰਾਈਫਲਸ, ਕੁਝ ਲਾਈਟ ਮਸ਼ੀਨ ਗਨਸ, ਬਸ ਇਹਦੇ ਤੋਂ ਵੱਡਾ ਕੋਈ ਹਥਿਆਰ ਤੁਹਾਨੂੰ ਉਹਨਾਂ ਦੇ ਵਿੱਚ ਨਜ਼ਰ ਨਹੀਂ ਆਵੇਗਾ। ਪਰ ਉਹਦੇ ਤੋਂ ਬਾਅਦ ਕੁਝ ਤਸਵੀਰਾਂ ਜਿਹੜੀਆਂ ਸੀ, ਕੁਝ ਰਸਾਲਿਆਂ ਦੇ ਵਿੱਚ, ਜਿਹੜੇ ਸਰਕਾਰ ਪੱਖੀ ਰਸਾਲੇ ਸੀ, ਉਹਨਾਂ 'ਚ ਛਪੀਆਂ, ਤਾਂ ਉਹਨਾਂ ਦੇ ਵਿੱਚ ਤਾਂ ਹਥਿਆਰਾਂ ਦੇ ਢੇਰ ਲੱਗੇ ਹੋਏ ਸੀ। ਇਹ ਕਿੱਥੋਂ ਆਏ? ਮੈਂ ਜਦੋਂ ਆਪਣੀ ਕਿਤਾਬ ਨੂੰ ਲਿਖ ਰਿਹਾ ਸੀ ਤੇ ਮੇਰੇ ਕੋਲ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਪੁਰਵਾਸੀ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜੀ ਦੀ ਇੱਕ ਇੰਟਰਵਿਊ ਸੀ, ਜਿਸ ਨੂੰ ਬਕਾਇਦਾ ਤੌਰ ਤੇ ਮੈਂ ਆਪਣੀ ਕਿਤਾਬ ਦੇ ਵਿੱਚ ਛਾਪਿਆ। ਉਹਨਾਂ ਨੇ ਕਿਹਾ ਕਿ ਜਦੋਂ ਸਾਨੂੰ ਬੰਦੀ ਬਣਾ ਕੇ ਬਿਠਾਇਆ ਹੋਇਆ ਸੀ ਤਾਂ ਉਸੇ ਵੇਲੇ ਹੀ ਅਸਲੇ ਦੇ ਭਰੇ ਹੋਏ ਕੁਝ ਟਰੱਕ ਆਏ ਤੇ ਉਹਦੇ ਵਿੱਚੋਂ ਅਸਲਾ ਕੱਢ ਕੇ ਪਰਕਰਮਾ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। ਇਹ ਗੱਲ 6 ਤੇ 7 ਜੂਨ ਦੀ ਹੈ। ਸੋ ਇਹਦਾ ਮਤਲਬ ਕਿ ਅਸਲਾ ਜਿਹੜਾ ਸੀ ਉਹ ਲਿਆਂਦਾ ਗਿਆ ਇਹ ਵਿਖਾਉਣ ਦੇ ਵਾਸਤੇ ਕਿ ਅੰਦਰੋਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਅਸਲਾ ਬਰਾਮਦ ਹੋਇਆ। ਹੁਣ ਜਿਹੜੀ ਗੱਲ ਇਹ ਕਹੀ ਗਈ ਕਿ ਅੰਦਰੋਂ ਰਾਕਟ ਪ੍ਰੋਪੈਲਡ ਗ੍ਰਨੇਡ ਜਿਹੜੇ ਉਹਨਾਂ ਦੀ ਵਰਤੋਂ ਕੀਤੀ ਗਈ, ਉਹਦਾ ਇੱਕ ਤੱਥ ਬੜਾ ਦਿਲਚਸਪ ਲੱਗਦਾ ਹੈ। ਅੰਦਰ ਜਿਹੜੇ ਸਿੰਘ ਸੀ ਉਹਨਾਂ ਦੇ ਵੱਲੋਂ ਜਿਹੜਾ ਪੱਠੇ ਕੁਤਰਨ ਵਾਲਾ ਟੋਕਾ ਹੁੰਦਾ, ਉਹਦੀਆਂ ਗਰਾਰੀਆਂ ਦੇ ਜਿਹੜਾ ਵਿਚਲਾ ਹਿੱਸਾ, ਉਹਦੇ ਖੋਲ ਦੇ ਵਿੱਚ ਬਰੂਦ ਭਰ ਕੇ ਜਿਹੜੇ ਸੀ ਦੇਸੀ ਬੰਬ ਤਿਆਰ ਕੀਤੇ ਗਏ, ਜਿਹਦਾ ਬਕਾਇਦਾ ਤੌਰ ਦੇ ਉੱਪਰ ਜ਼ਿਕਰ ਸਿੰਘਾਂ ਦੇ ਵੱਲੋਂ ਜਾਂ ਅੰਦਰੋਂ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੱਲੋਂ, ਇੱਥੋਂ ਤੱਕ ਫੌਜੀ ਅਧਿਕਾਰੀਆਂ ਦੇ ਵੱਲੋਂ ਵੀ ਮਿਲਦਾ ਹੈ। ਹਾਲਾਂਕਿ ਉਹ ਇੱਕ ਬਹੁਤ ਖਤਰਨਾਕ ਖੇਡ ਹੈ ਕਿ ਉਹਦੇ ਜਿਹੜੇ ਪਲੀਤੇ ਨੂੰ ਅੱਗ ਲਾਈ ਜਾਂਦੀ ਹੈ, ਉਹ ਮਾਈਕਰੋ ਸੈਕਿੰਡ ਦੀ ਗੱਲ ਹੁੰਦੀ ਹੈ ਸੁੱਟਣਾ ਕਿ ਤੁਹਾਡੇ ਹੱਥ ਵਿੱਚ ਕਿਤੇ ਨਾ ਫਟ ਜਾਵੇ। ਸੋ ਬਾਬਾ ਅਟੱਲ ਵਾਲੇ ਪਾਸੇ ਤੋਂ ਕਹਿ ਸਕਦੇ ਹੋ ਕਿ ਜਿੱਧਰ ਬੱਬਰ ਖਾਲਸਾ ਦੇ ਸਿੰਘ ਸਨ, ਇਹਨਾਂ ਦੇ ਵੱਲੋਂ ਇੱਕ ਪਾਈਪ ਦੇ ਨਾਲ ਸਪਰਿੰਗ ਫਿੱਟ ਕਰਕੇ ਕਿ ਉਹਨੂੰ ਜਿਹੜਾ ਟੋਕੇ ਦੀ ਗਰਾਰੀ ਦਾ ਬਣਾਇਆ ਹੋਇਆ ਹੱਥ ਗੋਲਾ ਉਹਨੂੰ ਦੂਰ ਸੁੱਟਿਆ ਜਾ ਸਕੇ, ਉਹ ਇੱਕ ਸਪਰਿੰਗ ਦਾ ਆਸਰਾ ਲਿਆ ਗਿਆ, ਉਹਦੇ ਨਾਲ ਦੂਰ ਜਾ ਕੇ ਡਿੱਗਾ। ਉਹ ਇੰਨੀ ਦੂਰ ਜਾ ਕੇ ਡਿੱਗਾ ਕਿ ਇੱਕ ਜਿਹੜੀ ਉੱਥੇ ਕਹਿ ਸਕਦੇ ਹੋ ਕਿ ਇੱਕ ਫੌਜੀ ਟੁਕੜੀ ਜਿਹੜੀ ਇੱਕ ਖਾਸ ਮੋਰਚੇ ਦੇ ਵਿੱਚ ਬੜੀ ਕਾਰਗਰ ਤਰੀਕੇ ਨਾਲ ਗੋਲਾਬਾਰੀ ਕਰ ਰਹੀ ਸੀ, ਉਹਦਾ ਬਹੁਤ ਨੁਕਸਾਨ ਹੋਇਆ। ਜਿਹਦੇ ਕਰਕੇ ਮੈਨੂੰ ਲੱਗਦਾ ਕਿ ਸ਼ਾਇਦ ਉਹੀ ਗੱਲ ਹੈ, ਮੈਂ ਆਪਣੀ ਕਿਤਾਬ 'ਚ ਜ਼ਿਕਰ ਕੀਤਾ ਹੈ ਕਿ ਬਲਵੰਤ ਸਿੰਘ ਪ੍ਰੇਮੀ ਹੁਣਾਂ ਨੇ ਜਿਹੜੇ ਨਾਭੇ ਵਾਲੀਆਂ ਬੀਬੀਆਂ ਦੇ ਨਾਲ ਵਾਰਾਂ ਗਾਇਆ ਕਰਦੇ ਸੀ, ਉਹਨਾਂ ਜ਼ਿਕਰ ਵੀ ਕੀਤਾ, ਬੱਬਰ ਸਿੰਘਾਂ ਬਾਬਾ ਅਟੱਲ ਤੋਂ ਰਾਕਟ ਛੱਡ ਦਿੱਤਾ, ਸੈਂਕੜਿਆਂ ਦਾ ਦਸਤਾ ਫੌਜੀਆਂ ਵਾਲਾ ਵੱਢ ਦਿੱਤਾ। ਸੋ ਉਹ ਕੋਈ ਰਾਕਟ ਨਹੀਂ ਸੀ। ਪਰ ਦੋ ਗੱਲਾਂ ਸਾਹਮਣੇ ਆਈਆਂ ਕਿ ਫੌਜ ਦੇ ਵੱਲੋਂ ਇੱਕ ਗੱਲ ਤਾਂ ਇਹ ਪ੍ਰਚਾਰੀ ਗਈ ਕਿ ਅੰਦਰ ਬਹੁਤ ਵੱਡੇ ਹਥਿਆਰ ਸਨ, ਕਿ ਰਾਕਟ ਪ੍ਰੋਪੈਲਡ ਗ੍ਰਨੇਡ ਸਨ। ਦੂਜੀ ਗੱਲ, ਜਦੋਂ ਫੌਜ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਵੀ ਅੰਦਰ ਦਾਖਲ ਹੋਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਸੀ ਨਾਕਾਮ ਹੋ ਗਈਆਂ ਜਾਂ ਕਿਸੇ ਵੀ ਪਾਸੇ ਕਾਮਯਾਬ ਨਾ ਹੋਏ, ਤਾਂ ਫਿਰ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀਆਂ ਸੀਗੀਆਂ ਉਹ ਦਰਬਾਰ ਸਾਹਿਬ ਪਰਕਰਮਾ ਦੀਆਂ ਪੌੜੀਆਂ ਟੈਂਕਾਂ ਦੇ ਨਾਲ ਤੋੜੀਆਂ ਗਈਆਂ ਤੇ ਅੰਦਰ APC Scott 64, ਇਹ APC armour personnel carrier, ਜਿਸ ਨੂੰ ਬਖਤਰਬੰਦ ਗੱਡੀ ਕਿਹਾ ਜਾਂਦਾ ਹੈ ਤੇ ਜਿਹਦੇ ਵਿੱਚ ਹਥਿਆਰਬੰਦ ਕਮਾਂਡੋਆਂ ਨੂੰ ਅੱਗੇ ਲੈ ਕੇ ਜਾਣਾ ਸੀ। ਜੇ ਕਿਤੇ ਤੁਸੀਂ ਤਸਵੀਰ ਦੇ ਵਿੱਚ ਵੇਖੋ ਤੇ ਇਹਦੇ ਵਿੱਚ ਜਿਹੜੇ ਇੱਕ ਸਿੱਖ ਆਫੀਸਰ ਖੜ੍ਹੇ ਨੇ, ਇਹਨਾਂ ਦੀ ਦਸਤਾਰ ਲਾਲ ਹੈ। ਹੁਣ ਇਹ ਸਮਝਿਓ ਤੁਸੀਂ, ਮੈਂ ਇੱਕ ਪਹਿਲੇ lecture ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਉੱਥੇ SG commando ਸੀ, ਜਿਹਨੂੰ ਸਪੈਸ਼ਲ ਗਰੁੱਪ ਕਮਾਂਡੋਜ਼ ਕਿਹਾ ਜਾਂਦਾ, ਉਹਨਾਂ ਦੀ ਜਿਹੜੀ ਵਰਦੀ ਹੈ ਉਹਦੇ ਉੱਪਰ ਉਹਨਾਂ ਦੀ ਟੋਪੀ ਦਾ ਜਾਂ ਜੇਕਰ ਸਿੱਖ ਉਹ ਆਫੀਸਰ ਜਾਂ ਕਮਾਂਡੋ ਹੋਵੇ ਤਾਂ ਉਹਦੀ ਦਸਤਾਰ ਦਾ ਰੰਗ ਲਾਲ ਹੁੰਦਾ ਹੈ। ਸੋ ਇਹ ਜਿਹੜੇ SG special group commando ਸੀ, ਇਹਨਾਂ ਨੂੰ ਅੱਗੇ ਲੈ ਕੇ ਜਾਣ ਦੇ ਵਾਸਤੇ ਜਿਹੜੀ ਸੀਗੀ ਉਹ ਬਖਤਰਬੰਦ ਗੱਡੀ ਜਿਹੜੀ ਸਕਾਟ 64 ਸੀ, APC, ਉਹ ਅੱਗੇ ਜਾ ਰਹੀ ਸੀ, ਆਰਮਰ ਪਰਸਨਲ ਕੈਰੀਅਰ। ਸੋ ਬਾਬਾ ਦੀਪ ਸਿੰਘ ਹੁਣਾਂ ਦਾ ਜਿੱਥੇ ਸ਼ਹੀਦਗੰਜ ਹੈ, ਜਿੱਥੇ ਜਿਸ ਨੂੰ ਸੀਸਗੰਜ ਅਸੀਂ ਕਹਿ ਸਕਦੇ ਹਾਂ, ਉਸ ਜਗ੍ਹਾ ਦੇ ਉੱਪਰ ਜਾ ਕੇ ਇਹ ਗੱਡੀ ਜਿਹੜੀ ਹੈ ਇਹ ਅੱਗੇ ਚੱਲਣ ਤੋਂ ਰੁਕ ਗਈ, ਭਾਵ ਕਿ ਨਕਾਰਾ ਹੋ ਗਈ। ਹੁਣ ਉਹਦੇ ਬਾਰੇ ਸਾਡੇ ਅਖਬਾਰਾਂ ਦੇ ਵਿੱਚ ਜਾਂ ਬਹੁਤ ਸਾਰੇ ਕਹਿ ਸਕਦੇ ਅਧਿਕਾਰੀਆਂ ਦੇ ਵੱਲੋਂ ਜਾਂ ਸਰਕਾਰ ਦੇ ਨਾਲ ਸੰਬੰਧਿਤ ਜਿਹੜੇ ਲੇਖਕ ਸੀ ਉਹਨਾਂ ਦੇ ਵੱਲੋਂ ਇਹ ਗੱਲ ਲਿਖੀ ਗਈ ਕਿ ਅਕਾਲ ਤਖਤ ਸਾਹਿਬ ਵਾਲੇ ਪਾਸੇ ਤੋਂ ਇੱਕ ਰਾਕਟ ਦੇ ਨਾਲ, ਕਹਿ ਸਕਦੇ ਹੋ ਰਾਕਟ ਲਾਂਚਰ ਦੇ ਨਾਲ ਛੱਡਿਆ ਹੋਇਆ ਇੱਕ ਗੋਲਾ ਆਇਆ ਤੇ ਉਹਦੇ ਵੱਜਣ ਦੇ ਨਾਲ ਇਹ ਜਿਹੜੀ APC ਸੀ ਉਹ ਨਕਾਰਾ ਹੋ ਗਈ। ਹੁਣ ਜੇਕਰ ਤੁਸੀਂ ਇਸ ਤਸਵੀਰ ਨੂੰ ਧਿਆਨ ਨਾਲ ਵੇਖੋ, ਔਰ ਇਸ ਗੱਲ ਦਾ ਜ਼ਿਕਰ ਬਕਾਇਦਾ ਤੌਰ ਤੇ ਅੰਮ੍ਰਿਤਸਰ ਦੇ ਸਾਬਕਾ ਡਿਪਟੀ ਕਮਿਸ਼ਨਰ ਰਮੇਸ਼ ਚੰਦਰ ਸਿੰਘ ਨੇ ਆਪਣੀ ਕਿਤਾਬ ਪੰਜਾਬ ਦਾ ਦੁਖਾਂਤ ਦੇ ਵਿੱਚ ਕੀਤਾ ਹੈ। ਉਹ ਕਹਿੰਦਾ ਹੈ ਕਿ ਬਕਾਇਦਾ ਤੌਰ ਤੇ ਮੈਂ ਇਸ ਨੂੰ ਵੇਖਿਆ ਤੇ ਇਹਦੇ ਜਿਹੜੇ ਟਾਇਰ ਨੇ ਕੇਵਲ ਉਹ ਪੈਂਚਰ ਹੋਏ ਸੀ, ਭਾਵ ਟਾਇਰ ਫਲੈਟ ਹੋਏ ਸੀ। ਤੇ ਕਹਿੰਦਾ ਲੱਗਦਾ ਸੀ ਕਿ ਅੰਦਰ ਜੂਝਣ ਵਾਲੇ ਜੁਝਾਰੂਆਂ ਨੇ ਰੀਂਗਦੇ ਹੋਏ ਜਿਹੜਾ ਸੀ ਕਹਿ ਸੀ ਲੰਮੇ ਪੈ ਕੇ ਜਾਂ ਨੀਵੀਆਂ ਥਾਵਾਂ ਤੋਂ ਇਸ ਤਰ੍ਹਾਂ ਦੇ ਨਾਲ ਕਾਰਗਰ ਫਾਇਰਿੰਗ ਕੀਤੀ ਕਿ ਇਹਦੇ ਸਾਰੇ ਟਾਇਰ ਜਿਹੜੇ ਸੀਗੇ ਉਹ ਜਿਹੜੇ ਸੀਗੇ ਉਹ ਫਟ ਗਏ, ਉਹਨਾਂ 'ਚ ਗੋਲੀਆਂ ਲੱਗ ਗਈਆਂ ਤੇ ਇਹ ਜਿਹੜੀ ਗੱਡੀ ਸੀ ਅੱਗੇ ਵਧਣ ਤੋਂ ਨਾਕਾਮ ਰਹੀ। ਹੁਣ ਇਹ ਚੇਨ ਵਾਲੀ ਤਾਂ ਹੈ ਨਹੀਂ ਸੀ, ਇਹਨੂੰ ਆਮ ਜਿਹੜੇ ਰਬੜ ਦੇ ਟਾਇਰ ਹੁੰਦੇ ਆ, ਉਹ ਟਾਇਰ ਸੀ, ਉਹਨਾਂ 'ਚ ਗੋਲੀਆਂ ਵੱਜੀਆਂ ਤੇ ਇਹ ਰੁਕ ਗਈ। ਕਹਿੰਦਾ ਕਿ ਇਹੋ ਜਿਹੀ ਕੋਈ ਨਿਸ਼ਾਨੀ ਜਾਂ ਗੱਡੀ ਦੇ ਉੱਪਰ ਕੋਈ ਐਸਾ ਨਿਸ਼ਾਨ ਜਾਂ ਨੁਕਸਾਨ ਸਾਹਮਣੇ ਨਹੀਂ ਆਉਂਦਾ ਜਿਹਦੇ ਤੋਂ ਇਹ ਪਤਾ ਲੱਗੇ ਕਿ ਇਸ ਗੱਡੀ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਕੋਈ ਰਾਕਟ ਪ੍ਰੋਪੈਲਡ ਗ੍ਰਨੇਡ ਜਿਹੜਾ ਉਹ ਲੱਗਾ ਹੋਵੇ, ਕਿ ਰਾਕਟ ਲਾਂਚਰ ਜਾਂ ਕਿਸੇ ਇਸ ਤਰ੍ਹਾਂ ਦੀ ਚੀਜ਼ ਜਾਂ ਬਜ਼ੂਕਾ ਦੇ ਨਾਲ ਚਲਾਇਆ ਗਿਆ ਕੋਈ ਐਸਾ ਗੋਲਾ ਜਿਹੜਾ ਇਸ ਗੱਡੀ ਨੂੰ ਲੱਗਾ ਹੋਵੇ, ਜਿਹੜਾ ਬਹੁਤ ਵੱਡੇ ਪੱਧਰ ਦਾ ਹੋਵੇ। ਹੁਣ ਇਹਦਾ ਭਾਵ ਕੀ ਹੋਇਆ? ਇਹਦਾ ਭਾਵ ਹੋਇਆ ਕਿ ਸਰਕਾਰ ਦੇ ਵੱਲੋਂ ਆਪਣੇ ਹੋਏ ਨੁਕਸਾਨ ਨੂੰ ਢੱਕਣ ਦੇ ਵਾਸਤੇ ਤਾਂ ਇਹ ਗੱਲ ਮੀਡੀਆ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਕਿ ਅੰਦਰ ਸਿੰਘਾਂ ਦੇ ਕੋਲ ਬਹੁਤ ਵੱਡੇ ਪੱਧਰ ਦੇ ਹਥਿਆਰ ਸਨ। ਪਰ ਦੋ ਤਿੰਨ ਗੱਲਾਂ ਬੜੀਆਂ ਅਹਿਮ ਨੇ। ਪਹਿਲੀ ਗੱਲ ਤੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜੀ ਦਾ ਬਿਆਨ ਕਿ ਅਸਲੇ ਦੇ ਭਰੇ ਟਰੱਕ ਲਿਆਂਦੇ ਗਏ ਤੇ ਅਸਲਾ ਲਾਹ ਕੇ ਪਰਕਰਮਾ ਦੇ ਵਿੱਚ ਰੱਖਿਆ ਗਿਆ। ਦੂਸਰੀ ਗੱਲ, ਅੰਮ੍ਰਿਤਸਰ ਦੇ ਸਾਬਕਾ ਡਿਪਟੀ ਕਮਿਸ਼ਨਰ ਰਮੇਸ਼ ਇੰਦਰ ਸਿੰਘ ਦੀ ਲਿਖਤ ਕਿ ਉਹ ਜਿਹੜੀ ਗੱਡੀ ਹੈ ਉਹਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਵੱਡੇ ਮਾਰੂ ਹਥਿਆਰ ਵੱਜਣ ਦੇ ਕੋਈ ਨਿਸ਼ਾਨ ਨਹੀਂ ਸਨ। ਤੀਸਰੀ ਗੱਲ ਸਭ ਤੋਂ ਅਹਿਮ ਜਿਹੜੀ ਹੈ ਕਿ ਅੰਦਰੋਂ ਜਿਹੜੇ ਪਹਿਲਾਂ ਹਥਿਆਰ ਬਰਾਮਦ ਕੀਤੇ ਗਏ, ਜਿਨ੍ਹਾਂ ਦੀਆਂ ਤਸਵੀਰਾਂ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬਜ਼ੂਕਾ ਜਾਂ ਕੋਈ RPG ਬਰਾਮਦ ਨਹੀਂ ਹੋਇਆ। ਸੋ ਇਹ ਸਾਰੀਆਂ ਗੱਲਾਂ ਬੜੀਆਂ ਧਿਆਨ ਦੇ ਨਾਲ ਵਾਚਣ ਤੇ ਵੇਖਣ ਤੋਂ ਬਾਅਦ ਇਸ ਗੱਲ ਤੇ ਆ ਜਾਈਦਾ ਹੈ ਕਿ ਸਿੰਘਾਂ ਨੇ ਬਹੁਤ ਹੀ ਘੱਟ ਅਤੇ ਰਵਾਇਤੀ ਆਮ ਸ਼ਸਤਰਾਂ ਦੇ ਨਾਲ ਫੌਜ ਦਾ ਜਿਹੜਾ ਮੁਕਾਬਲਾ ਕੀਤਾ ਹੈ, ਉਹਦੇ ਵਿੱਚ ਗੱਲ ਗਿਣਤੀ ਦੀ ਨਹੀਂ ਸੀ, ਗੱਲ ਸ਼ਸਤਰਾਂ ਦੀ, ਉਹਨਾਂ ਦੇ ਆਧੁਨਿਕ ਜਾਂ ਰਵਾਇਤੀ ਜਾਂ ਪੁਰਾਣੇ ਹੋਣ ਦੀ ਨਹੀਂ ਸੀ। ਗੱਲ ਇਹ ਸੀ ਕਿ ਉੱਥੇ ਗਿਣਤੀ ਤੇ ਅਸਲਾ ਨਹੀਂ ਸੀ ਲੜ ਰਿਹਾ, ਉੱਥੇ ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਥਾਪੜਾ ਲੜ ਰਿਹਾ ਸੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਇਸ ਸਾਰੇ ਵਿਖਿਆਨ ਦੇ ਵਿੱਚ ਕਿ ਸਿੰਘਾਂ ਨੇ ਜਿਹੜੀ ਇਹ ਜੰਗ ਲੜੀ ਹੈ, ਉਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਬਹਾਦਰੀ ਦੇ ਨਾਲ ਲੜੀ ਹੈ। ਜਦੋਂ ਦੁਸ਼ਮਣ ਕਿਸੇ ਦੇ ਉੱਪਰ ਹਮਲਾਵਰ ਹੋ ਕੇ ਆਉਂਦਾ ਹੈ ਤੇ ਉਹ ਆਪਣੇ ਦੁਸ਼ਮਣ ਦੀ ਗਿਣਤੀ ਤੇ ਉਸ ਦੇ ਹਥਿਆਰ ਵੇਖਦਾ ਹੈ। ਇਹੀ ਜਿਹੜੀ ਗਲਤੀ ਸੀਗੀ, ਇਹ ਭਾਰਤੀ ਹਕੂਮਤ ਦੇ ਫੌਜੀ ਮੁਖੀਆਂ ਦੇ ਵੱਲੋਂ ਕੀਤੀ ਗਈ ਕਿ ਉਹਨਾਂ ਨੇ ਗਿਣਤੀ ਤੇ ਹਥਿਆਰਾਂ ਦੇ ਉੱਪਰ ਆਪਣਾ ਧਿਆਨ ਕੇਂਦਰਿਤ ਕੀਤਾ, ਇਹ ਨਾ ਵੇਖਿਆ ਕਿ ਇਹਨਾਂ ਨੂੰ ਜਿਹੜੇ ਚਲਾਉਣ ਵਾਲੇ ਨੇ ਉਹਨਾਂ ਦੀ ਆਤਮਿਕ ਅਵਸਥਾ ਕਿਸ ਪੱਧਰ ਦੇ ਉੱਪਰ ਹੈ। ਇੱਕ ਗੱਲ ਆਖਰ ਦੇ ਵਿੱਚ ਹੋਰ ਬੜੀ ਅਹਿਮ ਗੱਲ ਹੈ ਕਿ ਜਦੋਂ ਸਰਕਾਰ ਦੇ ਵੱਲੋਂ ਵਾਈਟ ਪੇਪਰ ਛਾਪਿਆ ਗਿਆ ਤਾਂ ਉਸ ਵਾਈਟ ਪੇਪਰ ਦੇ ਵਿੱਚ ਇਹ ਗੱਲ ਬੜੀ ਜ਼ੋਰ-ਸ਼ੋਰ ਦੇ ਨਾਲ ਪ੍ਰਸਾਰਿਤ ਕਰਨ ਦਾ ਯਤਨ ਕੀਤਾ ਗਿਆ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਖਾੜਕੂ ਜਾਂ ਸਰਕਾਰ ਦੇ ਵੱਲੋਂ ਵਰਤਿਆ ਗਿਆ ਸ਼ਬਦ, ਜਿਹੜੇ ਅੱਤਵਾਦੀ ਜਾਂ ਦੇਸ਼ ਵਿਰੋਧੀ ਅਨਸਰ ਸੀ, ਉਹਨਾਂ ਵੱਲੋਂ ਬਕਾਇਦਾ ਤੌਰ ਤੇ ਅਸਲਾ ਤਿਆਰ ਕਰਨ ਦੀ ਇੱਕ ਫੈਕਟਰੀ ਲਗਾਈ ਗਈ ਸੀ। ਮੈਂ ਜਿਹੜੀ ਕਿਤਾਬ ਲਿਖੀ ਹੈ, ਇਹਦੇ ਵਿੱਚ ਮੈਨੂੰ ਹੁਣ ਪਤਾ ਲੱਗਾ ਕਿ ਉਹ ਫੈਕਟਰੀ ਕੀ ਸੀ। ਦਰਅਸਲ ਬੱਬਰ ਖਾਲਸਾ ਦੇ ਵੱਲੋਂ ਇੱਕ ਕਮਰੇ ਦੇ ਵਿੱਚ ਕੇਵਲ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਇੱਕ, ਜਿਸ ਨੂੰ ਖਰਾਦ ਕਹਿ ਸਕਦੇ ਹਾਂ, ਛੋਟੀ ਜਿਹੀ ਖਰਾਦ, ਇੱਕ ਡਰਿਲ ਤੇ ਇੱਕ ਵੈਲਡਿੰਗ ਸੈੱਟ, ਜਿਹੜਾ ਆਮ ਕਹਿ ਸਕਦੇ ਹੋ ਕਿ ਕੰਮਾਂ ਦੇ ਵਿੱਚ ਦਰਬਾਰ ਸਾਹਿਬ ਦੀ ਕਿਸੇ ਮੁਰੰਮਤ ਦੇ ਵਾਸਤੇ ਵੀ ਵਰਤੋਂ ਦੇ ਵਿੱਚ ਆਉਂਦਾ ਸੀ ਤੇ ਕਿਤੇ ਨਾ ਕਿਤੇ ਸਿੰਘ ਆਪਣੇ ਕਿਸੇ ਹਥਿਆਰ ਨੂੰ ਰਿਪੇਅਰ ਵੀ ਕਰ ਲੈਂਦੇ ਸੀ ਜਾਂ ਫਿਰ ਟੋਕੇ ਦੀਆਂ ਗਰਾਰੀਆਂ ਵਾਲੇ ਜਿਹੜੇ ਦਸਤੀ ਬੰਬ ਸੀ, ਉਹਨਾਂ ਨੂੰ ਵੀ ਉੱਥੇ ਤਿਆਰ ਕੀਤਾ ਜਾਂਦਾ ਸੀ। ਸੋ ਇਹ ਕਹਿ ਸਕਦੇ ਹੋ ਕਿ ਇੱਕ ਕਮਰੇ ਦੇ ਵਿੱਚ ਰੱਖਿਆ ਹੋਇਆ ਖਰਾਦ, ਮਿਲਿੰਗ ਮਸ਼ੀਨ, ਡਰਿਲ ਤੇ ਵੈਲਡਿੰਗ ਸੈੱਟ ਦਾ ਇਹ ਇੱਕ ਛੋਟਾ ਜਿਹਾ, ਕਹਿ ਸਕਦੇ ਹੋ ਕਿ ਇਹ ਸੰਗਠਿਤ ਜਿਹਾ ਇੱਕ ਛੋਟਾ ਜਿਹਾ ਢਾਂਚਾ ਸੀ, ਜਿਹਨੂੰ ਇਸ ਤਰ੍ਹਾਂ ਦੇ ਨਾਲ ਵਾਈਟ ਪੇਪਰ ਦੇ ਵਿੱਚ ਪ੍ਰਸਾਰਿਤ ਕੀਤਾ ਗਿਆ, ਜਿਵੇਂ ਦਰਬਾਰ ਸਾਹਿਬ ਦੇ ਵਿੱਚ ਕੋਈ ਬਹੁਤ ਵੱਡੀ ਆਰਡੀਨੈਂਸ ਫੈਕਟਰੀ ਜਿਹੜੀ ਸੀ ਉਹ ਸਿੰਘਾਂ ਦੇ ਵੱਲੋਂ ਲਗਾਈ ਗਈ ਸੀ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਨੁਕਸਾਨ ਇਸ ਤਰ੍ਹਾਂ ਦਾ ਹੋਇਆ ਜਿਹਦੀ ਫੌਜੀ ਅਧਿਕਾਰੀਆਂ ਨੂੰ ਕੋਈ ਆਸ ਨਹੀਂ ਸੀ, ਉਹਨਾਂ ਦੀ ਉਮੀਦ ਤੋਂ ਬਾਹਰ ਸੀ, ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਕਿਆਸ ਅਰਾਈ ਨਹੀਂ ਸੀ ਕੀਤੀ। ਤੇ ਫਿਰ ਉਸ ਨੁਕਸਾਨ ਨੂੰ ਢੱਕਣ ਦੇ ਵਾਸਤੇ ਕੇਵਲ ਤੇ ਕੇਵਲ ਉਹਨਾਂ ਦੇ ਕੋਲ ਇੱਕੋ ਹੀ ਬਹਾਨਾ ਰਹਿ ਗਿਆ ਸੀ ਕਿ ਅੰਦਰ ਜਿਹੜੇ ਹਥਿਆਰ ਨੇ ਉਹ ਬਹੁਤ ਕਾਰਗਰ ਸੀ। ਪਰ ਹਥਿਆਰ ਬਿਲਕੁਲ ਰਵਾਇਤੀ ਸੀ। ਉਹੀ ਹਥਿਆਰ ਜਿਹੜੇ ਆਮ ਅਸੀਂ ਤਸਵੀਰਾਂ 'ਚ ਵੇਖਦੇ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਜਿਨ੍ਹਾਂ ਵਿੱਚ 315, 303, ਕਾਰਬਾਈਨਸ, 12 ਬੋਰ ਪਿਸਟਲ ਜਾਂ ਰਿਵਾਲਵਰ, ਕੇਵਲ ਤੇ ਕੇਵਲ ਇਹ ਰਵਾਇਤੀ ਹਥਿਆਰ ਜਿਹੜੇ ਆਮ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਜਿਨ੍ਹਾਂ 'ਚੋਂ ਬਹੁਤ ਸਾਰੇ ਉਹ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਨਾਨ ਪ੍ਰੋਹਿਬਿਟਡ ਵੈਪਨ ਕਹਿੰਦੇ ਹਾਂ, ਜਿਹੜਾ ਇੱਕ ਆਮ ਆਦਮੀ ਇੱਕ ਸਰਕਾਰ ਦੇ ਵੱਲੋਂ ਜਾਰੀ ਕੀਤੇ ਅਸਲਾ ਲਾਇਸੈਂਸ ਦੇ ਉੱਪਰ ਵੀ ਰੱਖ ਸਕਦਾ ਹੈ। ਸੋ ਹਥਿਆਰ ਜਿਹੜੇ ਨੇ, ਉਹਨਾਂ ਦਾ ਜੇ ਕਹਿ ਸਕਦੇ ਹੋ ਤੇ ਉਹਨਾਂ ਦਾ ਕੋਈ ਮਿਆਰ ਕਹਿ ਲਈਏ ਜਾਂ ਫਿਰ ਕੋਈ ਬਹੁਤ ਜ਼ਿਆਦਾ ਸਫਿਸਟੀਕੇਟਡ ਵੈਪਨ ਨਹੀਂ ਸੀ, ਬੜੇ ਰਵਾਇਤੀ ਹਥਿਆਰਾਂ ਦੇ ਨਾਲ ਇਹ ਜਿਹੜੀ ਸੀ ਜੰਗ ਉਹ ਲੜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਿਰ ਇਸੇ ਤਰ੍ਹਾਂ ਬੜੇ ਨਵੇਂ ਤੱਥ ਲੈ ਕੇ ਇਸ ਵਾਰੀ ਤੁਹਾਡੇ ਨਾਲ ਰੂਬਰੂ ਹੁੰਦਾ ਰਹਿੰਦਾ ਆਵਾਂਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।